ਹਾਂ, ਲੋਕੀ ਖੋਤੇ ਲੋਕ ਬਹੁਤ ਲੋਕਾਂ ਨੇ ਬਣਾਈ ਜਾਂਦੇ।
ਫੇਰ ਦੂਜੀ ਬੋਟ ਲੱਗ ਪਿਆ ਓਏ, ਜਾ ਕੇ ਇੱਥੇ ਰੋਕ ਕੇ ਵਾਪਸ ਚੱਲ ਜਾ। ਮੁਕੇਰੀਆਂ ਮਨੀ ਨਾਲ ਫੋਨ ਕਰ ਲਈ, ਚੱਕ ਲੈ ਸਮਾਨ ਕੱਢ ਲੈ।
ਕਿਲੋਮੀਟਰ
ਕੱਲ ਦਾ ਫਸਿਆ, ਕੱਲ ਦਾ ਕੱਲ ਦਾ ਕੱਲ ਦਾ ਬੰਦਾ। ਇੱਕ ਡੇਰਾ ਆ ਜਿਹੜਾ ਪਿਛਲੀ ਵਾਰ ਵੀ ਕੱਢੇ ਸੀ, ਮੰਦਰ, ਇਹ ਮੰਦਰ ਵੀ ਇੱਧਰ ਹੀ ਆ।
ਹਾਂਜੀ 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 ਮੈਨੂੰ ਹਾਂਜੀ ਹਾਂਜੀ ਹਾਂਜੀ
ਮੰਦਰ ਮੰਦਰ ਵਾਲੇ ਆ ਗਏ ਆ। ਤੁਸੀਂ ਤਿੰਨ ਧਾਨ ਪਿਛਲੀ ਵਾਰ ਲਿਆਂਦਾ ਸੀ। ਉਹ ਤੋਂ ਬਾਅਦ ਇੱਕ ਹੈਗਾ ਆ ਉਹ ਪਸ਼ੂ- ਡੇਰਾ ਆ ਪਸ਼ੂਆਂ ਦਾ, ਉੱਪਰ ਚੁਬਾਰਾ ਆ।
ਸੋਨੂ ਦਾ।
ਹਾਂ ਹਾਂ, ਉੱਥੇ ਹੀ ਆ ਬੰਦਾ।
ਹਾਂਜੀ ਹਾਂਜੀ, ਉਹ ਸੋਨੂ ਦਾ ਉੱਥੇ ਹੀ ਹੈ ਭਈਆ।
ਉਹ ਬੰਦਾ ਫਸਿਆ।
ਹਾਂਜੀ ਹਾਂਜੀ, ਉੱਥੇ ਜਾਣਾ ਤੇ ਉਧਰ ਨੂੰ ਜਰਾ ਜੇ ਬਣੀ ਕੀ ਗੱਲ ਤੇ ਚਲੋ ਦੇਖਦੇ ਹਾਂ।
ਉਹ ਜਿਹੜਾ ਬੰਦਾ ਜਾਣਕਾਰ ਆ, ਜਿਹੜਾ ਬੰਦਾ ਇੱਕ ਜਣਾ ਜਾਇਓ ਸਾਡੇ ਨਾਲ ਫਿਰ।
ਨਹੀਂ ਚੱਲਦਾ, ਮੈਂ ਚੱਲਦਾ ਤੁਹਾਡੇ ਨਾਲ, ਮੈਂ ਚੱਲਾਂਗਾ ਨਾਲ।
ਇੱਕੋ ਜਣੇ ਭੇਜਾਂਗੇ ਜੀ, ਉਹ ਜਿਹੜਾ ਉਹਦਾ ਡੇਰਾ ਉਹ।
ਮਨੀ ਆ ਪਹਿਲਾਂ ਆ ਕੱਢ ਲਈਏ ਬੋਤਲਾਂ ਦੇ ਦੋਨੇ ਕੱਢ ਆ ਪਾਸਾ ਹੀ ਰੱਖਿਓ।
ਇੱਧਰਲੇ ਪਾਸੇ ਨੂੰ ਰੱਖਿਓ ਤਾਂ ਨੂੰ, ਤੁਹਾਨੂੰ ਪਤਾ ਹੀ ਆ ਪਰੂ ਦਾ।
ਇੱਥੇ ਜਿਹੜਾ ਉਹ ਅੱਗੇ ਡੇਰਾ ਸੀ ਜਿੱਥੋਂ ਬੱਕਰੀਆਂ ਬੱਕਰੀਆਂ ਕੱਢੀਆਂ ਸੀ,
ਬਸ ਉੱਥੇ ਹੀ ਜਾਣਾ ਆ,
ਬਸ ਉਹੀ ਉੱਥੇ ਹੀ ਜਾਣਾ ਫੇਰ।
ਬੱਕਰੀਆਂ ਵਾਲੇ ਡੇਰੇ 'ਚ
ਉੱਥੇ ਜਾਣਾ ਤੇ ਉਧਰੋਂ ਮੇਰੇ ਥੱਲੜੇ ਡੇਰੇ ਜਿੱਥੋਂ ਮੁਰ ਦੋ ਹੀ ਡੇਰੇ ਉਹ
ਉਹੀ ਤਿੰਨ ਡੇਰੇ ਜਿੱਥੇ ਮੱਝਾਂ ਉਹ ਕੁੱਕੜ ਕੱਢੇ ਸੀ।
ਆ, ਜਿੱਥੇ ਮੁਰਗੇ ਚਾਲੇ ਸੀਗੇ।
ਪਿਛਲੀ ਵਾਰੀ ਤੇਈ ਚ
ਠੀਕ ਆ, ਇੱਧਰ ਰਾਹ ਠੀਕ ਆ।
ਜਾਣ ਤੋਂ ਗੱਬੇ ਕੀ ਜਾਂਦੇ ਹੋ, ਉਹ ਬੂਟੇ ਤੋਂ ਬਚਾਇਓ।
ਜਾਣ ਦੋ ਜਾਣ ਦੋ, ਇੱਧਰ ਮੋਢੇ ਆ।
ਮੋਢੇ ਬਚਾ ਕੇ।
ਬਸ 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 ਬਸ।
ਆ ਹੁਣ ਸਿੱਧਾ ਜਾਣ ਦੋ,
ਬੁੱਝੀਆਂ ਥੱਲੇ ਰਹਿ ਗਈਆਂ ਹੋਣੀਆਂ ਹੁਣ ਹਨਾ।
ਆ ਬੂਚੇ ਥੱਲੇ ਆ।
ਉਹ ਤਾਂ ਚੱਕ
ਅਜੇ ਵੀ ਚਲੋ ਆ ਠੀਕ ਆ, ਚੱਲਣ ਦੇ ਹਾਲਾਤ।
ਤੇ ਆ ਬਾਈ ਹੁਣਾਂ ਦੇ।
ਲਗਭਗ ਜਿਹੜੇ ਵੀਹ ਜਾਨਵਰ ਇੱਥੇ ਫਸੇ ਹੋਏ ਸੀ।
ਹੈਲੋ ਭਾਜੀ, ਹਾਂਜੀ
ਚੱਲ ਨਾਲ ਦੀ ਭਾ ਬਾਜਰੇ ਦੇ ਨਾਲ ਨਾਲ ਦੀ ਤੇਰੇ ਵਾਲਾ ਪਾਸੇ ਪੱਟ ਕੇ ਜਾਲੇ ਵਾਲੇ।
ਸੌਰੀ, ਮੈਂ ਬਾਹੂਪੁਰ ਨਹੀਂ ਹੈਗਾ, ਫੇਰ ਉੱਥੇ ਚੱਲ ਜਾਓ ਤੁਸੀਂ ਲੈ ਕੇ, ਮੈਂ ਜਾਣਾ ਫਿਰੋਜ਼ਪੁਰ। ਬੜਾ ਕਰੇ ਗੱਪੇ ਮਾੜੀ ਕਰੇ ਨੂੰ ਦਾ ਨੰਬਰ ਵਾਲਾ।
ਇਹ ਉਹ ਅੱਗੇ ਫੜਾ ਦੇ ਭਾਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਤਲਾ ਪਿੰਡ ਦੇ ਵਿੱਚੋਂ ਅਹ, ਇਹ ਵੀਰ ਨੂੰ ਇਧਰੋਂ ਵੀਰਾਂ ਨੂੰ ਕੱਢ ਕੇ ਲਿਆਏ ਹੋ। ਬਾਈ ਜੀ ਹੁਣਾਂ ਦਾ ਅਹ, ਡੇਰਾ ਆ ਜਿੱਥੇ ਬੱਕਰੀਆਂ ਤੇ ਨਾਲ ਕੱਢ ਕੇ ਲਿਆਏ, ਕਿਉਂਕਿ ਉੱਥੇ ਹਾਲਾਤ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ ਪੂਰਾ ਵੱਧ ਰਿਹਾ। ਇੱਥੇ ਪਿਛਲੀ ਸਾਲ ਵੀ ਸਾਡੀ ਸੇਵਾਵਾਂ ਚੱਲੀਆਂ ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਤੇਈ ਵਾਂਗੂ ਹੀ ਪਾਣੀ ਇਵੇਂ ਚੜ ਰਿਹਾ ਆ। ਤੇ ਇਹ ਜਿਵੇਂ ਬੇ- ਅਹ ਵੀਰਾਂ ਦੇ ਨਾਲ ਨਾਲ ਬੇਜਵਾਨਾਂ ਨੂੰ ਵੀ ਰੈਸਕਿਊ ਕਰ ਕਰ ਲਿਆਂਦਾ ਲਿਆ ਜਾ ਰਿਹਾ, ਕਿਉਂਕਿ ਪਿਛਲੀ ਸਾਲ ਜਿਹੜੇ ਸਾ- ਸਾਡੀਆਂ ਵੀਡੀਓ ਦੇਖਿਆ ਦੋ ਹਜ਼ਾਰ ਤੇਈ ਚ ਜਿਸ ਡੇਰੇ 'ਚ ਬੱਕਰੀਆਂ ਮਰੀਆਂ ਸੀ ਉਸੇ ਡੇਰੇ 'ਚੋਂ ਬੱਕਰੀਆਂ ਰੈਸਕਿਊ ਕਰ ਕਰ ਲੈ ਕੇ ਆਏ ਆ, ਕਿਉਂਕਿ ਪਿਛਲੇ ਸਾਲ ਸਾਡੇ ਕੋਲ ਪਹੁੰਚਿਆ ਨਹੀਂ ਗਿਆ ਤੇ ਉੱਥੇ ਉਹ ਮਰ ਮਰ ਗਈਆਂ ਸੀਗੀਆਂ, ਤੇ ਹੁਣ ਅਸੀਂ ਪਹਿਲਾਂ ਰੈਸਕਿਊ ਕਰਕੇ ਲੈ ਕੇ ਆ ਰਹੇ ਹਾਂ। ਨਾਲ ਇਹ ਦੋ ਵੀਰ ਸੀਗੇ ਜਿਨ੍ਹਾਂ ਨੂੰ ਲੈ ਕੇ ਆਂਦਾ ਇੰਦਰ। ਹੁਣ ਆ ਬਾਈ ਦੇ ਡੇਰੇ 'ਚ ਜਾਣਾ ਹੈ, ਜਿਹੜੇ ਬਾਈ ਦੇ ਆ ਬਾਈ ਨਾਲ ਪਹਿਲਾਂ ਇਹ ਬਾਈ ਦਾ ਡੇਰਾ ਸੀਗਾ, ਨਾਲ ਇਹ ਸੀ। ਹੁਣ ਆ ਬਾਈ ਦੇ ਡੇਰੇ ਜਾ ਰਹੇ ਹਾਂ, ਉੱਥੇ ਵੀ ਦੇਖਾਂਗੇ ਕਿ ਉਹਦੇ ਵੀ ਬੱਕਰੀਆਂ ਹੈਗੀਆਂ ਬੇਜ਼ਬਾਨ, ਉਹਨਾਂ ਨੂੰ ਕੱਢ ਕੇ ਲਿਆਂਦਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਇਹਨੂੰ ਬਾਹਰ ਕੱਢੀ।
ਆਹੋ।